ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤਾਜੀ ਸੂਈ ਵੈੜ, ਇੱਕ ਤੋਕੜ ਗੱਭਣ ਤੇ ਇੱਕ ਬੱਚੇ ਤੋਂ ਬਿਨਾਂ ਮੱਝ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਕਰੀ ਤੇ ਫੋਨ ਨੰਬਰ ਬੋਲ ਦੇ ਕਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ।
ਹਾਂਜੀ
ਤੇ ਗਾਹਕ ਆਏ ਅੱਜ ਆਪਣੇ ਕੋਲ?
ਹਾਂਜੀ, ਗਾਹਕ ਆਏ ਭਾਈ ਨਹੀਂ
ਗਾਹਕ ਤੇ ਪੱਕੇ ਹੀ ਆਏ ਆਪਣੇ, ਦੂਰੋਂ ਹੀ ਆਏ ਲੱਗਦਾ।
ਪੱਕੇ। ਹਾਂਜੀ, ਆਉਂਦੇ ਤੁਹਾਨੂੰ ਪਤਾ। ਹਾਂਜੀ,
ਰਾਤੀ ਇੱਕ ਘੰਟਾ ਬਹਿ ਕੇ ਗਏ ਵੀਰ ਜੀ ਅਸੀਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਵਛੀ ਵਛੀ ਜਿਹੜੀ ਆਉਂਦੀ, ਬੰਦਾ ਲੱਦ ਕੇ ਡਿਆ ਸੀ ਲਿਆਉਣ, ਹਨੇਰਾ ਹੋ ਗਿਆ ਉਹਨੂੰ ਉਹਨੂੰ ਨਾ ਡੇਰਾ ਨਹੀਂ ਲੱਭਾ ਜਿੱਥੋਂ ਲਈ ਵਛੀ ਇਹਨੇ।
ਅੱਛਾ ਅੱਛਾ,
ਚਲੋ ਹੁਣ ਉਹਨੇ ਆਖਣਾ ਮੈਂ ਵੀਡੀਓ ਵਾਲੇ ਆ ਕੇ ਵੀਡੀਓ ਵਾਲਿਆਂ ਨੂੰ ਵੀਡੀਓ 'ਚ ਪਾਉਣੀ ਆ।
ਉਹ ਫਿਰ ਤੁਹਾਨੂੰ ਸੱਦਿਆ ਫਿਰ ਮੰਨ ਲਓ ਹੁਣ।
ਇਹ ਕਹਿੰਦਾ ਵੀ ਸੱਦਿਆ ਵਾ, ਤੇ ਮੈਂ ਤੂੰ ਭਰਾ ਵੀਰ ਦਾ ਜਿਹੜਾ ਪੰਦਰਾਂ ਸੌ ਜਾਂ ਦੋ ਹਜ਼ਾਰ ਜੋ ਵੀ ਦੇਣਾ ਵਾ, ਮੈਂ ਮੈਂ ਤੈਨੂੰ ਦੇ ਦਿੰਦਾ ਵੀ ਜੇ ਦੇ ਦੇ ਵਛੀ।
ਠੀਕ। ਅੱਛਾ ਅੱਛਾ
ਇਹਨੇ ਹੁਣ ਪਾਤੀ ਵੀਡੀਓ 'ਚ, ਮੈਂ ਤੇ ਪਾ ਦੇ ਵੀਡੀਓ।
ਇਹ ਉਦਾਂ ਨਾ ਉਦਾਂ ਹੋਰ ਵੀ ਕਿਸੇ ਬੰਦੇ ਨੇ ਇਹਦਾ ਸੌਦਾ ਇਹਨਾਂ ਤੋਂ ਰਾਤੀ ਸਵੇਰੇ ਵੀਡੀਓ ਪਾਈ ਮੈਨੂੰ ਉਦਾਂ ਹੀ WhatsApp ਤੇ, ਉਹਦੇ ਨਾਲ ਉਦਾਂ ਹੀ ਸੌਦਾ ਦਾ ਹੋਇਆ ਵਾ।
ਅੱਛਾ, ਠੀਕ ਆ।
ਹੁਣ ਪੈਸਿਆਂ ਦੀ ਥੋੜੀ ਗੱਲ ਹੈ, ਵੇਖੋ ਜੇ ਪੈਸੇ ਨੂੰ ਆੜਤੀ ਨੂੰ ਦੇ ਨਹੀਂ ਪੱਕਾ ਨਹੀਂ ਹੋਇਆ ਕਿਸੇ ਨਾਲ ਵੀ।
ਅਜੇ ਮਤਲਬ ਇਹਦਾ ਸੌਦਾ ਪੱਕਾ ਹੋਇਆ ਨਹੀਂ ਆ, ਤੇ ਉਮੀਦ ਹੈ ਕਿ ਪ੍ਰੇਮੇ ਭਾਜੀ ਹੁਣੀ ਲੈ ਜਾਣਗੇ।
ਚਲੋ ਵੇਖੋ ਇਹ ਆਪਣੇ ਲੈ ਜਾਓ ਫਿਰ
ਚਲੋ ਕੋਈ ਨਹੀਂ, ਦੇ ਦੂਗਾ ਵੀਰ ਤਾਂ ਠੀਕ ਹੈ, ਨਾ ਦਊਗਾ ਤਾਂ ਨਾ ਹੀ, ਕੋਈ ਗੱਲ ਨਹੀਂ।
ਮੋੜਿਆ ਨਾ ਕਰੋ, ਰਿਸ਼ਤੇਦਾਰੀ ਤੁਹਾਡੀ ਬੜੀ ਗੂੜੀ ਆ ਆਪਣੇ।
ਹਾਂਜੀ,
ਨਹੀਂ, ਰਾਤੀ ਰਾਤੀ ਇੱਕ ਘੰਟਾ ਪੂਰਾ ਬੈਠੇ ਰਹੇ ਆ। ਹਾਂਜੀ, ਲੇਟ ਆਈ ਜੇ, ਕੋਈ ਨਹੀਂ,
ਲੇਟ ਆਈ ਨਾ ਥੋੜੀ, ਆਈ ਨੌ ਵਜੇ ਰਾਤੀ।
ਤੇ ਭਾਜੀ ਭਾਜੀ ਹੋਣਾ ਦਾ ਮਾਣ ਕਰਿਆ ਕਰੋ।
ਲੈ ਲੈਨੇ ਆ, ਕੋਈ ਗੱਲ ਨਹੀਂ। ਹਾਂ ਹਾਂ, ਨਹੀਂ ਮਾਣ ਤੇ ਕਰਦਾ ਵਾ, ਇਹ ਤੇ ਨਹੀਂ ਨਹੀਂ ਕਰਦਾ, ਮਾਣ ਕਰਦਾ ਵਾ।
ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਕਰੀਏ ਫਿਰ ਸ਼ੁਰੂ।
ਮਾਨ ਜੇ ਭਾਈ ਭੁੱਲਰ ਨਹੀਂ ਜਾਂਦੇ, ਬੜਾ ਮਾਣ ਕਰਦੇ ਸਾਡਾ।
ਆਹ ਪੰਮੇ ਭੁੱਲਰ ਹੋਣੀ।
ਹਾਂ, ਪੰਮੇ ਭੁੱਲਰ ਨਹੀਂ ਆਂਦੇ ਸੋਨੂੰ ਭਾਈ ਜੀ ਨਾਲ ਉਦਾਂ ਹੀ ਕਰ ਦੋ, ਮੈਂ ਵੀਡੀਓ ਬੜੀਆਂ ਵੇਖਦਾ ਉਹ।
ਹਾਂਜੀ, ਬੜਾ ਪ੍ਰੇਮ। ਠੀਕ ਠੀਕ ਆ, ਬੜਾ ਪ੍ਰੇਮ ਚਲੋ ਆਪਣਾ ਵੀ ਹੁੰਦਾ ਨਾ।
ਆਹ ਸਾਡੀ ਵੀਡੀਓ ਵਿੱਚ ਚੱਲ ਵੇਂਦੇ ਰਹਿੰਦੇ, ਬੜਾ ਚਲੇ ਕਰਦੇ ਆ, ਫਨ ਕਰਦੇ ਰਹਿੰਦੇ ਆ।
ਠੀਕ ਠੀਕ ਆ, ਠੀਕ ਠੀਕ ਆ।
ਹਾਂਜੀ,
ਚਲੋ, ਤੇ ਆ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਅੱਠਾਂ ਮਹੀਨੇ ਦੀ ਭਾਈ ਗੱਭਣ ਜੇ, ਅੱਠਾਂ ਮਹੀਨਿਆਂ ਦੀ ਦੁੱਧ ਨਹੀਂ ਦਿੰਦੀ।
ਕਿੰਨੇ ਦੀ? ਤੇ ਦੁੱਧ ਦਿੰਦੀ ਜੇ?
ਤੇ ਦੋ ਚਾਰ ਇਹ ਉਹ ਜਿੰਨਾਂ ਕੋਲ ਲਈ ਆ, ਘਰ ਵਾਲੇ ਬੰਦੇ ਆਂਦੇ ਆ, ਆਂਦੇ ਨੇ ਭਾਵੇਂ ਦਸ ਬੋਰੀਆਂ ਬਣਦੀਆਂ, ਪਰ ਉਹ ਰਾਜੀ ਨਹੀਂ ਨੇ ਹੋਣਾ।
ਅੱਛਾ, ਹਾਂਜੀ। ਅੱਛਾ ਅੱਛਾ, ਠੀਕ ਆ,
ਦੁੱਧ ਚੌਦਾਂ ਕਿਲੋ ਕੱਢਦੀ ਏ, ਦੁੱਧ ਤੇਰਾਂ ਚੌਦਾਂ ਕਿਲੋ ਕੱਢਦੀ ਏ। ਕੋਈ ਦੋ ਚਾਰ ਦਿਨ ਭਾਈ ਅੱਠਾਂ ਮਹੀਨੇ ਤੋਂ ਵੱਧ ਵੀ ਖੜ ਸਕਦੀ ਏ। ਠੀਕ ਹੈ ਨਾ ਗੱਲ?
ਠੀਕ ਆ। ਇੱਕ ਆ ਬੂਰੀ ਮੱਝ ਵੀ ਤੁਹਾਨੂੰ ਦਿਖਾਉਣੀ ਹੈ ਐਡ ਤੇ।
ਥਣ ਲੇਵੇ ਲੋ, ਬੰਨ ਲਓ ਭਾਈ, ਕਦੇ ਤੋੜ ਦੂਗੀ, ਪਰ ਰਾਜੀ ਨਹੀਂ ਆਂਦੇ ਹੁੰਦੀ, ਭਾਵੇਂ ਨੂੰ ਦਸ ਬੋਰੀਆਂ ਖਾਦੀਆਂ ਪਾ ਦੋ।
ਠੀਕ ਆ। ਤੇ ਥਾਣ
ਕੋਈ ਥਾਣ, ਕੋਈ ਘਾੜ, ਕੋਈ ਸਭ ਗਰੰਟੀਆਂ ਦੀਆਂ।
ਠੀਕ ਹੈ ਜੀ।
ਹਾਂ,
ਤੇ
ਤੁਹਾਨੂੰ ਪਤਾ ਕੱਚੀ ਐ, ਇਦਾਂ ਤੱਕ ਬੁਰਾ ਲੱਗਦਾ ਬਾਈ, ਜਦੋਂ ਆ ਤਾਂ ਦਿਆ ਸੋਹਣਾ ਉਦੋਂ ਲੱਗਦਾ ਭਾਜੀ ਇਹ।
ਬਾਕੀ ਚਲੋ ਇਹ ਆ ਕਿ ਜਿਹੜੇ ਵੀਰਾਂ ਨੂੰ ਪਰਖਿਆ ਤੇ ਉਹਨਾਂ ਨੇ ਆਪੇ ਵੇਖ ਲੈਣੀ, ਨਾਲੇ ਸਾਂਭ ਛੱਡ ਕੇ ਦੋਗੇ ਜਿਹਦੇ ਕਿੰਨਾ ਦੀ ਦੇ ਦੋਗੇ ਫਿਰ?
ਹਾਂ ਹਾਂ ਬਸ ਹਾਂਜੀ ਭਾਈ, ਜਿੱਦਾਂ ਦੁੱਧ ਘਰ ਵਾਲਿਆਂ ਨੇ ਸਿਫਤ ਕੀਤੀ ਇਹਦੀ, ਮੰਨ ਲਓ ਹੁਣ ਦੋ ਹੁਣ ਇਹ ਸੂਆ ਤੀਜਾ ਸੂਆ ਸੂਣਾ ਜੀ, ਦੂਜੀ ਅੱਗੇ ਸੂਈ ਤੀਜਾ ਸੂਣਾ।
ਹਾਂਜੀ, ਠੀਕ ਆ।
ਉਹ ਜਿੱਦਾਂ ਸਿਫਤ ਕੀਤੀ ਉਸ ਹਿਸਾਬ ਦੇ ਨਾਲ ਕਰੀਏ ਤਾਂ ਭਾਵੇਂ ਲੱਖ ਦੀ ਵੇਚ ਦਈਏ, ਤਿਆਰ ਹੋ ਗਏ, ਪਰ ਆਪਾਂ ਦੇ ਦਾਂਗੇ ਪੰਜਾਹ ਦੀ।
ਹਾਂਜੀ, ਪੰਜਾਹ ਹਜ਼ਾਰ ਦੀ ਅੱਧੋ ਅੱਧੀ।
ਹਾਂ, ਅੱਧੋ ਅੱਧੀ ਘੱਟ, ਪਰ ਰਾਜੀ ਨਹੀਂ ਵੀਰ ਉਹਦਾ ਹੁੰਦੀ।
ਠੀਕ ਆ।
ਵੰਡ ਵਿਖਾ ਲੈਂਦਾ ਭਾਵੇਂ ਦਸ ਬੋਰੀਆਂ ਪਾ ਦੋ,
ਅੱਛਾ, ਅੱਜ ਮਤਲਬ ਚੌਦਾਂ ਲੀਟਰ ਵਾਲੀ ਮੱਝ ਪੰਜਾਹ ਹਜ਼ਾਰ ਦੀ ਦੇ ਦੇਣੀ ਆ।
ਦੁੱਧ ਦੁੱਧ ਦਿੰਦੀ ਜੇ। ਪਰ ਅਸੀਂ ਕਿ ਚੋਈ ਨਹੀਂ ਹੁਣ, ਉਹਨਾਂ ਦੇ ਕਹਿਣ ਤੇ ਆ, ਘਰ ਵਾਲੇ ਦੇ ਕਹਿਣ ਤੇ ਹੀ।
ਠੀਕ ਆ, ਠੀਕ ਆ। ਇਹ ਆ ਕਿ ਦੋ ਮਹੀਨੇ ਸਾਂਭਣੀ ਪੈਣੀ ਆ।
ਹਾਂ, ਦੋ ਮਹੀਨੇ ਸਾਹਮਣੇ ਪੈਣੀ, ਦੋ ਤੋਂ ਭਾਈ ਵੱਧ ਵੀ ਦੋ ਚਾਰ ਦਿਨ ਖਾ ਸਕਦੀ ਏ।
ਠੀਕ ਆ, ਤੇ ਚਲੋ ਅੜਤਾਲੀ ਹਜ਼ਾਰ ਦੀ ਦੇ ਦਿਓ।
ਹਾਂ ਹਾਂ ਨਾ ਜਰਾ ਭਾਈ ਅੜਤਾਲੀ ਹਜ਼ਾਰ ਦੀ। ਹਾਂ ਹਾਂ, ਇਹ ਬੱਚੀ ਮਗਰ।
ਤੇ ਆ ਵੀ ਗਾਂ ਵਿਖਾ ਦਈਏ ਫਿਰ। ਸੌਦਾ ਇਹਦਾ ਅਜੇ ਹੋਇਆ ਨਹੀਂ ਆ, ਪਰ ਆਪਣੇ ਪ੍ਰੇਮੇ ਭਾਈ ਹੁਣੀ ਆਏ ਆ ਸੌਦਾ ਦਏ ਕਰਨੇ ਦਾ।
ਹਾਂ, ਸੀਲ ਸੂਲ ਬੜੀ ਜੇ, ਠੰਡੀ ਠੰਡੀ ਬੜੀ। ਵੇਖੋ, ਇਹ ਨਹੀਂ ਕੋਈ ਲੱਤਾਂ ਲੁੱਤਾਂ ਮਾਰਨ ਵਾਲੀ ਆ, ਸੀਲ ਆ।
ਠੀਕ ਆ,
ਵਾਨੇ ਥੋੜੀ ਨਿੱਘ ਰੱਖਦੀ ਆ। ਸੂਈ ਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਇਹਨੂੰ।
ਠੀਕ ਆ।
ਹਾਂ ਹਾਂ,
ਕਿੰਨਾ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਸੂਈ ਨੂੰ ਅੱਜ ਪੰਜਵਾਂ ਚੌਥਾ ਪੰਜਵਾਂ ਦਿਨ ਹੋਇਆ ਜੀ।
ਤੇ ਮਗਰ ਕੀ ਜੇ ਇਹਦੇ?
ਵੱਛੀ।
ਮਗਰ ਇਹਦੇ ਵੱਛੀ ਕਾਫੀ ਖੂਬਸੂਰਤ ਆ ਤੇ ਕੰਪੈਕਟ ਜਿਹੇ ਹਵਾਨੇ ਦੀ ਮਾਲਕ ਆ ਜਿਹੜੀ।
ਹਾਂ ਹਾਂ, ਬਾਕੀ ਇਹ ਆ ਵੇਖੋ, ਜਿੱਦਾਂ ਮਰਜ਼ੀ, ਇਹ ਨਹੀਂ ਕੋਈ ਇਦਾਂ ਲੱਤਾਂ ਮਾਰਨ ਵਾਲੀ, ਸੀਲ ਬੜੀ ਠੰਡੀ ਧੀਰੀ ਬੜੀ ਹੈ।
ਠੀਕ ਆ।
ਹਾਂ, ਦੁੱਧ ਭਾਈ ਘਰ ਵਾਲਿਆਂ ਦੇ ਬਾਰਾਂ ਕਿਲੋ, ਆਪਾਂ ਨੌ ਕਿਲੋ ਦੀ ਗਰੰਟੀ ਦੇਵਾਂਗੇ।
ਦੁੱਧ ਕਿੰਨਾ ਪੱਕਾ ਤਿਆਰ ਇਹਦੇ ਕੋਲ? ਅੱਛਾ, ਤੇ ਕਿੰਨਾ ਚਵਾਈ ਜਾਊਗੀ?
ਘਰ ਵਾਲਿਆਂ ਦੇ ਪੰਦਰਾਂ ਸੋਲਾਂ ਕਿਲੋ ਕਰੋਗੇ, ਪਰ ਮੈਂ ਨਾ ਬਾਰਾਂ ਤੇਰਾਂ ਭਾਈ ਦਈ ਜਾਵੇ, ਗਰਮੀ ਗਰਮੀ ਬੜੀ, ਇੰਨੇ ਬੜਾ ਵਾ।
ਚਲੋ ਮੌਸਮ ਦੇ ਹਿਸਾਬ ਨਾਲ ਇੰਨਾ ਕੁ ਦੇਈ ਜਾਵੇ ਤੇ ਬੜਾ ਵਾ।
ਹਾਂ ਹਾਂ, ਵੱਛੀ ਜੀ।
ਤੇ ਆਹ ਜਿਹੜੀ ਵੱਛੀ ਆ ਇਹਦੇ ਮਗਰ, ਵੱਛੀ ਵੀ ਸੋਹਣੀ ਆ, ਕਾਫੀ ਖੂਬਸੂਰਤ ਹੈ ਇਹਦੇ ਮਗਰ।
ਹਾਂ ਹਾਂ, ਉੱਠ ਉੱਠ, ਰੱਸੀ ਕੱਸੀ ਹੋਈ, ਰੱਸੀ ਤਿਲਕਣੀ ਇੱਕ ਕਿਲੋ ਹੁੰਦੀ ਜਿਹੜੀ ਥੋੜੀ ਜਾਇ। ਇਹ ਚੌਥਾ ਪੰਜਵਾਂ ਦਿਨ ਸੂਈ ਨੂੰ ਹੋ ਗਿਆ ਜੀ।
ਤੇ ਮੁੱਲ ਫਿਰ ਇਹਦਾ
ਮੁੱਲ ਤੇ ਭਾਈ ਦੇ ਦਈਏ ਬੱਤੀ ਹਜ਼ਾਰ।
ਬੱਤੀ ਹਜ਼ਾਰ ਦੀ, ਛੋਟ ਛਾਟ ਵਿੱਚੋਂ ਕਰ ਦੋਗੇ?
ਹਾਂ ਨਹੀਂ, ਤੀਹ ਹਜ਼ਾਰ ਦੀ ਭਾਈ, ਹਾਂ ਨਹੀਂ ਦਵਾਂਗੇ।
ਤੀਹ ਦੀ ਦੇ ਦੋਗੇ।
ਹਾਂ ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਹੁਣ ਇੱਕ ਬੂਰੀ ਮੱਝ ਵੀ ਦਿਖਾ ਦਈਏ।
ਦੇਖੋ ਦੁੱਧ ਸੱਤ ਕਿਲੋ ਭਾਈ, ਇਹਨੇ ਸਾਡੇ ਕੋਲ ਨਹੀਂ ਆ ਕੇ ਜੀ ਲਾਇਆ, ਸਾਡੇ ਕੋਲ ਆਣ ਕੇ ਲੱਪਾ ਜਿਹਾ ਲੱਗ ਗਈ।
ਅੱਛਾ ਅੱਛਾ,
ਵੇਖੋ ਜੀ ਨੂੰ ਲਾ ਮਿਲਦੀ ਥਾਪੀ ਜੇ ਸਾਡੇ ਕੋਲ ਲਵਾਇਆ ਟੀਕਾ ਇਹਨੇ।
ਠੀਕ ਆ।
ਹਾਂ,
ਖੋਲੋ ਫਿਰ ਤੋਰ ਦਈਏ। ਹੁਣ ਪੱਕਾ ਦੁੱਧ ਕਿੰਨਾ ਹੋਵੇ ਇਹਦੇ ਕੋਲ?
ਛੇ ਕਿਲੋ।
ਛੇ ਕਿਲੋ ਹੈਗਾ ਪੱਕਾ ਦੁੱਧ।
ਹਾਂ,
ਬਾਕੀ ਬੂਰੀ ਮੱਝ ਆ।
ਇਹਨੂੰ ਕੋਈ ਡੇਢ ਮਹੀਨੇ ਲੱਗ ਕੇ ਬਣੀ ਹੋ ਗਿਆ ਜੀ, ਗਰੰਟੀ ਨਹੀਂ ਕੋਈ ਉਹਦੀ ਹੈਗੀ। ਹਾਂ ਹਾਂ,
ਤੇ ਇਹਦਾ ਮੁੱਲ ਫਿਰ ਅੜਤਾਲੀ ਹਜ਼ਾਰ ਦੀ, ਵਿੱਚੋਂ ਛੋਟ ਛਾਟ।
ਇਹ ਜਿਹੜਾ ਭਾਈ ਅੜਤਾਲੀ ਹਜ਼ਾਰ ਦੀ। ਹਾਂ, ਛੋਟ ਕਰ ਦਾਂਗੇ, ਪੰਜ ਸੌ ਕਰ ਦਾਂਗੇ ਛੋਟ ਭਾਈ, ਸਾਢੇ ਸੰਤਾਲੀ, ਸੰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਠੀਕ ਹੈ,
ਦੁੱਧ ਛੇ ਕਿਲੋ ਲੀਟਰ ਮਾਰ ਕੇ ਕੋਈ ਚਵਾ ਗਲਤ ਹੋਵੇ, ਭੂਰ ਛੱਟਾ, ਉਹਦੀ ਗਰੰਟੀ ਫੁੱਲ।
ਠੀਕ ਹੈ।
ਹਾਂ
ਤੇ ਠੀਕ ਹੈ ਵੀਰ ਜੀ, ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਠੀਕ ਹੈ ਭਾਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।